ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਅਬਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਏ। ਗੁਣ ਨਿਧਾਨ ਭਗਤਨ ਕੋ ਬਰਤਨ, ਬਿਰਲਾ ਪਾਵੈ ਕੋਏ। ਅਬਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਏ। ਗੁਣ ਨਿਧਾਨ ਭਗਤਨ ਕੋ ਬਰਤਨ, ਬਿਰਲਾ ਪਾਵੈ ਕੋਏ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਏ। ਜਾ ਕੇ ਸ਼ਰਨ ਪਿਆ ਸੁਖ ਪਾਈਐ, ਬਾਹੁੜ ਦੁਖ ਨਾ ਹੋਏ। ਰਹਾਉ। ਬੜ ਭਾਗੇ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਏ। ਤਿਨ ਕੇ ਧੂਰ ਨਾਨਕ ਦਾਸ ਬਾਛੈ, ਜਿਨ ਹਰ ਨਾਮ ਹਿਰਦੈ ਪਰੋਏ। ਵਡ ਭਾਗੇ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਏ। ਤਿਨ ਕੇ ਧੂਰ ਨਾਨਕ ਦਾਸ ਬਾਛੈ, ਜਿਨ ਹਰ ਨਾਮ ਹਿਰਦੈ ਪਰੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਅੱਜ ਦਾ ਇਹ ਪਾਵਨ ਹੁਕਮਨਾਮਾ ਜਿਸ ਦਾ ਪਾਠ ਆਪ ਜੀ ਨੇ ਬੜੇ ਪਿਆਰ ਸਤਿਕਾਰ ਤੇ ਸ਼ਰਧਾ ਭਾਵਨਾ ਨਾਲ ਸਰਵਣ ਕੀਤਾ, ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ, ਜੋ ਕਿ ਰਾਗ ਸੋਰਠ ਦੇ ਅੰਦਰ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਗ ਛੇ ਸੌ ਸਤਾਰਾਂ ਅਤੇ ਅਠਾਰਾਂ ਤੇ ਸੁਭਾਇਮਾਨ ਹੈ। ਸੋ ਆਓ ਸਾਧ ਸੰਗਤ, ਅੱਜ ਦੇ ਇਸ ਪਾਵਨ ਸ਼ਬਦ ਦੇ ਰਾਹੀਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਾਨੂੰ ਕੀ ਸਿੱਖਿਆ ਦਿੱਤੀ ਹੈ, ਉਸ ਨੂੰ ਸੰਖੇਪ ਜਿਹੇ ਰੂਪ ਵਿੱਚ ਸਮਝਣ ਦਾ ਇੱਕ ਨਿਮਾਣਾ ਜਿਹਾ ਯਤਨ ਕਰੀਏ। ਮਹਾਰਾਜ ਕਹਿਣ ਲੱਗੇ, ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ। ਇਹ ਮੇਰੇ ਮਨ, ਜੇ ਜਪਣਾ ਹੀ ਹੈ ਤੇ ਉਸ ਪ੍ਰਭੂ ਪਰਮਾਤਮਾ ਦਾ ਨਾਮ ਜਪ, ਜਿਹੜਾ ਪਰਮਾਤਮਾ ਸਭ ਤੋਂ ਵੱਡਾ ਹੈ, ਜਿਹੜਾ ਪਰਮਾਤਮਾ ਸਮੁੱਚੀ ਧਰਤੀ ਦਾ ਪਾਲਣਹਾਰ ਹੈ। ਗੋਪਾਲ ਦਾ ਅਰਥ ਗੋ ਪਲੱਸ ਪਾਲ, ਗੋ ਦਾ ਅਰਥ ਧਰਤੀ ਤੇ ਪਾਲ ਦਾ ਅਰਥ ਜਿਹੜਾ ਪਾਲਣ ਵਾਲਾ। ਹੇ ਮੇਰੇ ਮਨਾ, ਜੇ ਜਪਣਾ ਤੇ ਉਸ ਪਰਮਾਤਮਾ ਦਾ ਨਾਮ ਜਪਿਆ ਕਰ ਜਿਹੜਾ ਸਮੁੱਚੀ ਧਰਤੀ ਦਾ ਪਾਲਣਹਾਰ ਹੈ। ਪਹਿਲੀ ਗੱਲ ਸਤਿਗੁਰਾਂ ਨੇ ਮਨ ਨੂੰ ਸੰਬੋਧਨ ਕਰਕੇ ਆਖੀ, ਕਿਉਂਕਿ ਜ਼ਬਾਨ ਤਾਂ ਫਿਰ ਜਪ ਲੈਂਦੀ ਹੈ ਪਰ ਮਨ ਨਹੀਂ ਜਪਦਾ। ਇਹ ਮਨ ਕਿਤੇ ਦਾ ਕਿਤੇ ਉਡਾਰੀਆਂ ਮਾਰਦਾ। ਔਰ ਜਪਣਾ ਕਿੰਨਾ ਜ਼ਰੂਰੀ ਹੈ, ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਕਰਿਓ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸਭ ਤੋਂ ਪਹਿਲੀ ਬਾਣੀ ਜਿਹੜੀ ਦਰਜ ਕੀਤੀ, ਉਹਦਾ ਨਾਮ ਵੀ ਜਪ ਹੈ। ਇਹਦਾ ਮਤਲਬ ਜਪਣਾ ਕਿੰਨਾ ਜ਼ਰੂਰੀ ਹੈ। ਗਿਆਨੀ ਮਸਕੀਨ ਜੀ ਇੱਕ ਬਚਨ ਕਿਹਾ ਕਰਦੇ ਸਨ, ਕਹਿੰਦੇ ਸਵੇਰੇ ਉੱਠ ਕੇ ਜਪਜੀ ਸਾਹਿਬ ਦਾ ਇੰਨੇ ਕੁ ਪਿਆਰ ਨਾਲ ਪਾਠ ਕਰੀ। ਜੀ ਅਤੇ ਸਾਹਿਬ ਆਪਾਂ ਸਤਿਕਾਰ ਨਾਲ ਕਹਿੰਦੇ ਹਾਂ, ਬਾਣੀ ਦਾ ਨਾਮ ਜਪ ਹੈ। ਕਹਿੰਦੇ ਇੰਨੇ ਕੁ ਪਿਆਰ ਨਾਲ ਜਪ ਪੜ੍ਹੀ, ਇੰਨੇ ਕੁ ਪਿਆਰ ਨਾਲ ਜਪ ਪੜ੍ਹੀ ਕਿ ਐਸਾ ਸਮਾਂ ਆਏ ਤੇਰਾ ਜਾਪ ਛਿੜ ਜਾਏ। ਜਪ ਦਾ ਸੰਬੰਧ ਰਸਨਾ ਨਾਲ ਹੈ ਤੇ ਜਾਪ ਦਾ ਸੰਬੰਧ ਜਿਹੜਾ ਅੰਦਰ ਨਾਲ ਹੈ। ਕਹਿਣ ਲੱਗੇ ਜ਼ਬਾਨ ਨੂੰ ਇੰਨੇ ਪਿਆਰ ਨਾਲ ਜਪ ਵਿੱਚ ਲਗਾ ਦੇਈਂ ਕਿ ਇੱਕ ਸਮਾਂ ਆਏ ਤੇਰੇ ਅੰਦਰ ਜਾਪ ਛਿੜ ਜਾਏ। ਅਗਲੀ ਬਾਣੀ ਸਾਨੂੰ ਸਤਿਗੁਰਾਂ ਨੇ ਜਾਪ ਸਾਹਿਬ ਦੇ ਦਿੱਤੀ। ਕਹਿੰਦੇ ਜਾਪ ਨੂੰ ਇੰਨੇ ਕੁ ਪਿਆਰ ਨਾਲ ਪੜ੍ਹੀ, ਜਾਪ ਦਾ ਇੰਨੇ ਕੁ ਪਿਆਰ ਨਾਲ ਸਿਮਰਨ ਕਰੀ ਕਿ ਤੇਰੀਆਂ ਅੱਖਾਂ ਭਰ ਜਾਣ, ਤੇਰੇ ਅੰਦਰ ਬੈਰਾਗ ਆ ਜਾਏ, ਤੈਨੂੰ ਸਮਝ ਆ ਜਾਏ ਕਿ ਬਾਹਰੀ ਤੌਰ ਤੇ ਆਪਾਂ ਜਿੰਨੇ ਮਰਜ਼ੀ ਧਾਰਮਿਕ ਬਣ ਜਾਈਏ, ਜਿੰਨੀਆਂ ਮਰਜ਼ੀ ਮੱਲਾਂ ਮਾਰ ਲਈਏ, ਉੱਚੇ ਤੋਂ ਉੱਚੇ ਅਹੁਦੇ ਤੇ ਬੈਠ ਜਾਈਏ, ਪਰ ਜੇ ਉਸ ਮਾਲਕ ਨਾਲ ਪ੍ਰੀਤ ਨਹੀਂ ਤੇ ਸਾਡਾ ਸੰਸਾਰ ਤੇ ਆਣਾ ਸਫਲਾ ਨਹੀਂ। ਸਤਿਗੁਰਾਂ ਨੇ ਅਗਲੀ ਬਾਣੀ ਸਵਈਏ ਦੇ ਦਿੱਤੀ। ਦਸ ਸਵਈਏ ਨੇ, ਇਹਨਾਂ ਦੇ ਅੰਦਰ ਕੇਵਲ ਬੈਰਾਗ ਭਰਿਆ। ਕਹਿਣ ਲੱਗੇ ਜਦੋਂ ਤੇਰੇ ਅੰਦਰ ਬੈਰਾਗ ਆਏ, ਤੇਰੀਆਂ ਅੱਖਾਂ ਭਰਨ, ਗਲਾ ਭਰ ਜਾਏ, ਤੂੰ ਬੈਰਾਗ ਵਿੱਚ ਡੁੱਬ ਜਾਏ, ਫਿਰ ਅੰਦਰੋਂ ਜੁੜ ਕੇ ਇੱਕ ਅਰਦਾਸ ਕਰੀ ਕਿ ਹਮਰੀ ਕਰੋ ਹਾਥ ਦੇ ਰੱਛਾ। ਕਿੰਨੀ ਕਮਾਲ ਦੀ ਬਣਤਰ ਬਣਾਈ। ਅਗਲੀ ਬਾਣੀ ਸਾਨੂੰ ਚੌਪਈ ਸਾਹਿਬ ਦੀ ਦੇ ਦਿੱਤੀ। ਕਹਿੰਦੇ ਜਦੋਂ ਅੰਦਰੋਂ ਜੁੜ ਕੇ ਇਹ ਅਰਦਾਸ ਕਰੇਗਾ, ਹਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ। ਫਿਰ ਉਹ ਦਿਨ ਦੂਰ ਨਹੀਂ ਜਦੋਂ ਤੂੰ ਕਹਿ ਦੇਂਗਾ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਤੇਰੇ ਅੰਦਰ ਆਤਮਿਕ ਆਨੰਦ ਆ ਜਾਏਗਾ। ਹੁਣ ਤੇ ਤੂੰ ਨਿੱਕੇ ਨਿੱਕੇ ਸੁੱਖਾਂ ਦੇ ਪਿੱਛੇ ਦੌੜਦਾ ਹੈ, ਪਰ ਸੱਚਮੁੱਚ ਕਿਤੇ ਇਸ ਤਰੀਕੇ ਨਾਲ ਆਪਣੇ ਜੀਵਨ ਨੂੰ ਢਾਲ ਲਵੇਂਗਾ ਤਾਂ ਤੇਰੇ ਜੀਵਨ 'ਚ ਆਤਮਿਕ ਆਨੰਦ ਆ ਜਾਏਗਾ। ਉਹ ਆਨੰਦ ਜਿਹੜਾ ਆਨੰਦ ਕੋਈ ਦੁਨੀਆ ਦੀ ਤਾਕਤ ਤੇਰੇ ਤੋਂ ਖੋਹ ਨਹੀਂ ਸਕੇਗੀ। ਇਹ ਜਿਹੜੇ ਸੁੱਖਾਂ ਦੇ ਪਿੱਛੇ ਆਪਾਂ ਲੱਗੇ ਹਾਂ, ਕਬੀਰ ਸਾਹਿਬ ਕਹਿੰਦੇ ਇੱਕ ਸੁੱਖ ਆਂਦਾ, ਇਹ ਨਾਲ ਦਸ ਦੁੱਖ ਲੈ ਕੇ ਆਂਦਾ। ਅਰਬੀ ਬਾਣੀ ਦਾ ਵਾਕ ਹੈ, ਸੁਖ ਮੰਗਤ ਦੁੱਖ ਆਗੈ ਆਵੈ, ਸੋ ਸੁਖ ਹਮੂ ਨਾ ਮੰਗਿਆ ਪਾਵੈ। ਕਬੀਰ ਸਾਹਿਬ ਕਹਿੰਦੇ ਰੱਬਾ ਮੈਨੂੰ ਇਹੋ ਜਿਹਾ ਸੁੱਖ ਨਹੀਂ ਚਾਹੀਦਾ ਜਿਹੜਾ ਸੁੱਖ ਆਂਦਾ ਤੇ ਹੈ ਪਰ ਕਈ ਤਰ੍ਹਾਂ ਦੀਆਂ ਤਕਲੀਫਾਂ ਨੂੰ ਵੀ ਨਾਲ ਲੈ ਕੇ ਆ ਜਾਂਦਾ। ਕਿਰਪਾ ਕਰ ਮੇਰੇ ਅੰਦਰ ਕਿਤੇ ਆਤਮਿਕ ਆਨੰਦ ਬਣ ਜਾਏ। ਅੱਜ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਮੇਰੇ ਮਨ ਜਪ, ਹੇ ਮੇਰੇ ਮਨ ਜਪ ਉਸ ਪ੍ਰਭੂ ਪਰਮਾਤਮਾ ਦਾ ਨਾਮ। ਕਿਹਦਾ? ਗੁਰ ਗੋਪਾਲ ਪ੍ਰਭ ਸੋਈ, ਜਿਹੜਾ ਸਭ ਤੋਂ ਵੱਡਾ ਹੈ, ਸਮੁੱਚੀ ਧਰਤੀ ਦਾ ਪਾਲਣਹਾਰ ਹੈ, ਸਮੁੱਚੇ ਕਾਇਨਾਤ ਦਾ ਜਿਹੜਾ ਮਾਲਕ ਹੈ ਨਾ, ਉਹਦਾ ਨਾਮ ਜਪਿਆ ਕਰ। ਫਿਰ ਕੀ ਹੋਵੇਗਾ? ਜਾਂ ਕੀ ਸ਼ਰਨ ਪਿਆ ਸੁਖ ਪਾਈਐ, ਬੌੜ ਦੁੱਖ ਨਾ ਹੋਈ। ਮੈਂ ਤਾਂ ਕਰਕੇ ਕਹਿ ਰਿਹਾ ਉਹਦਾ ਨਾਮ ਜਪਿਆ ਕਰ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਜਿਹਦੀ ਸ਼ਰਨ ਪਿਆ ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ, ਫਿਰ ਦੁਬਾਰਾ ਕਿਸੇ ਪ੍ਰਕਾਰ ਦਾ ਕੋਈ ਦੁੱਖ ਲਾਗੇ ਨਹੀਂ ਆਂਦਾ। ਇਹ ਸ਼ਬਦ ਦਾ ਸੈਂਟਰਲ ਆਈਡੀਆ ਸੀ, ਇਹ ਸ਼ਬਦ ਦਾ ਕੇਂਦਰੀ ਭਾਵ ਸੀ, ਜਾਂ ਇੱਕ ਸ਼ਬਦ ਹੋਰ ਵਰਤਣਾ ਹੁੰਦਾ, ਇਹ ਸ਼ਬਦ ਦਾ ਧੁਰਾ ਸੀ। ਪੂਰਾ ਸ਼ਬਦ ਹੁਣ ਇਹਦੇ ਆਲੇ ਦੁਆਲੇ ਘੁੰਮਦਾ ਹੈ। ਪੂਰੇ ਸ਼ਬਦ ਦੇ ਅੰਦਰ ਇਹਨਾਂ ਦੋ ਪੰਕਤੀਆਂ ਦਾ ਵਿਸਤਾਰ ਕੀਤਾ ਹੁੰਦਾ। ਸੋਰਠ ਮਹਿਲਾ ਪੰਜਵਾਂ, ਅਬਿਨਾਸੀ ਜੀਅਨ ਕੋ ਦਾਤਾ ਸਿਮਰਤ ਸਭ ਮਲ ਖੋਈ। ਮੈਂ ਤੈਨੂੰ ਕਿਉਂ ਕਹਿ ਰਿਹਾ ਉਹਦਾ ਨਾਮ ਜਪਿਆ ਕਰ, ਰਹਾਉ ਵਾਲੀ ਪੰਕਤੀ ਨੂੰ ਨਾਲ ਲੈ ਕੇ ਤੁਰਨਾ। ਇਹ ਮੇਰੇ ਮਨਾ, ਮੈਂ ਤੈਨੂੰ ਕਿਉਂ ਕਹਿ ਰਿਹਾ ਕਿ ਉਹਦਾ ਨਾਮ ਜਪਿਆ ਕਰ? ਕਿਉਂਕਿ ਮਹਾਰਾਜ ਕਹਿੰਦੇ ਉਹ ਨਾਸ ਰਹਿਤ ਈ। ਦੁਨੀਆ ਤੇ ਹਰ ਚੀਜ਼ ਦਾ ਨਾਸ ਹੋ ਜਾਣਾ, ਪਰ ਉਹ ਪਰਮਾਤਮਾ ਅਵਿਨਾਸੀ ਹੈ, ਉਹ ਨਾਸ ਵਿੱਚ ਨਹੀਂ ਆਂਦਾ, ਕਿਉਂਕਿ ਉਹਦਾ ਜਨਮ ਨਹੀਂ ਹੋਇਆ। ਜੇ ਜਨਮ ਨਹੀਂ ਹੋਇਆ ਤੇ ਮੌਤ ਕਿੱਥੋਂ ਹੋਏਗੀ? ਜੇ ਉਹ ਉਪਜਿਆ ਨਹੀਂ ਤੇ ਉਹ ਬਿਨਸੇਗਾ ਕਿਵੇਂ? ਦੁਨੀਆ ਤੇ ਹਰ ਚੀਜ਼ ਦੀ ਉਪਜ ਹੋਈ ਹੈ, ਉਹਨੇ ਇਸ ਇੱਕ ਦਿਨ ਬਿਨਸ ਜਾਣਾ, ਪਰ ਪਰਮਾਤਮਾ ਨਾ ਜਨਮ ਵਿੱਚ ਆਂਦਾ, ਨਾ ਮੌਤ ਵਿੱਚ ਆਂਦਾ, ਨਾ ਉਪਜ ਵਿੱਚ ਆਂਦਾ, ਨਾ ਬਿਨਸਣ ਵਿੱਚ ਆਂਦਾ। ਕਹਿਣ ਲੱਗੇ ਇਸ ਕਰਕੇ ਤੈਨੂੰ ਕਹਿਣਾ ਉਹਦਾ ਨਾਮ ਜਪਿਆ ਕਰ, ਉਹ ਅਵਿਨਾਸੀ ਹੈ, ਨਾਸ ਰਹਿਤ।
ਜੀਅਨ ਕੋ ਦਾਤਾ, ਸਾਰੇ ਜੀਵਾਂ ਨੂੰ ਉਹ ਦਾਤਾਂ ਦੇਣ ਵਾਲਾ। ਤੇ ਤੀਸਰੀ ਸਭ ਤੋਂ ਵੱਡੀ ਗੱਲ ਕਿਹੜੀ? ਸਿਮਰਤ ਸਭ ਮਲ ਖੋਈ। ਜਿਹਦਾ ਸਿਮਰਨ ਕੀਤਿਆਂ ਮਨ ਦੀ ਸਾਰੀ ਮੈਲ ਉਤਰ ਜਾਂਦੀ ਹੈ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਜਪਜੀ ਸਾਹਿਬ ਦੇ ਅੰਦਰ ਇੱਕ ਉਦਾਹਰਨ ਦਿੱਤੀ ਨਾ ਕਿ ਭਰੀਆ ਹੱਥ ਪੈਰ ਤਨ ਦੇ, ਪਾਣੀ ਧੋਤੈ ਉਤਰਸ ਖੇਹ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਨ ਲਈਐ ਉਹ ਧੋਏ, ਭਰੀਆ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਵੈ ਕੇ ਰੰਗ। ਮਹਾਰਾਜ ਕਹਿੰਦੇ ਸਿਮਰਤ ਸਭ ਮਲ ਖੋਈ, ਜਿਹਦਾ ਸਿਮਰਨ ਕੀਤਿਆਂ ਅੰਦਰ ਦੀ ਸਾਰੀ ਮੈਲ ਧੁੱਚ ਜਾਂਦੀ ਹੈ। ਫਿਰ ਮਨਾ ਕਿਉਂ ਅਵੇਸਲਾ ਹੋਇਆ, ਕਿਉਂ ਆਲਸ ਵਿੱਚ ਫਸਿਆ ਹੋਇਆ? ਉੱਠਦੇ ਬਹਿੰਦੇ ਸੌਂਦੇ ਜਾਗਦੇ ਉਸ ਮਾਲਕ ਦਾ ਜਪ ਕਰਿਆ ਕਰ। ਗੁਣ ਨਿਧਾਨ ਭਗਤਨ ਕੋ ਵਰਤਨ, ਬਿਰਲਾ ਪਾਵੈ ਕੋਈ। ਹੇ ਭਾਈ, ਉਹ ਪ੍ਰਭੂ ਪਰਮਾਤਮਾ ਗੁਣਾਂ ਦਾ ਖਜ਼ਾਨਾ ਹੀ। ਕਿਹੜਾ ਗੁਣ ਹੈ ਜਿਹੜਾ ਉਸ ਪਰਮਾਤਮਾ 'ਚ ਨਹੀਂ ਹੈ? ਗੁਣ ਨਿਧਾਨ, ਉਹ ਗੁਣਾਂ ਦਾ ਖਜ਼ਾਨਾ। ਪਰ ਉਹ ਗੁਣ ਕਿਹਨੂੰ ਦਿੰਦਾ? ਭਗਤਨ ਕੋ ਵਰਤਨ, ਆਪਣੇ ਭਗਤਾਂ ਨੂੰ ਉਹ ਆਪਣੇ ਗੁਣ ਵਰਤਨ ਵਾਸਤੇ ਦਿੰਦਾ। ਤੁਸੀਂ ਦੇਖਿਓ ਸਾਧ ਸੰਗਤ, ਜਿਸ ਮਨੁੱਖ 'ਚ ਕੋਈ ਚੰਗਾ ਗੁਣ ਹੁੰਦਾ ਨਾ, ਤੇ ਅਸੀਂ ਉਸ ਨੂੰ ਗੁਣ ਕਰਕੇ ਯਾਦ ਕਰਦੇ ਹਾਂ ਕਿ ਰੱਬ ਨੇ ਇਸ ਤੇ ਕੈਸੀ ਕਿਰਪਾ ਕੀਤੀ ਹੈ, ਇਹਦੇ ਤੇ ਏਡੀ ਵੱਡੀ ਇਹ ਬਖਸ਼ਿਸ਼ ਕੀਤੀ ਹੈ। ਉਹ ਪਰਮਾਤਮਾ ਗੁਣਾਂ ਦਾ ਖਜ਼ਾਨਾ ਤੇ ਆਪਣੇ ਭਗਤਾਂ ਨੂੰ ਗੁਣ ਵਰਤਣ ਵਾਸਤੇ ਦਿੰਦਾ ਹੈ। ਪਰ ਕੀ ਕਰੀਏ? ਮਹਾਰਾਜ ਕਹਿੰਦੇ ਇਸ ਅਵਸਥਾ ਤੱਕ ਬਿਰਲਾ ਪਾਵੈ ਕੋਈ, ਇਸ ਅਵਸਥਾ ਤੱਕ ਬਿਰਲਾ ਪੁੱਜਦਾ ਕਿ ਜਿਸ ਦੀ ਝੋਲੀ ਵਿੱਚੋਂ ਪਰਮਾਤਮਾ ਗੁਣ ਵਰਤਣ ਵਾਸਤੇ ਪਾ ਦੇ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ, ਜਾਂ ਕੀ ਸ਼ਰਨ ਪਿਆ ਸੁਖ ਪਾਈਐ, ਬਾਹੁੜ ਦੁਖ ਨਾ ਹੋਈ ਰਹਾਉ। ਬੜ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਉਹ ਭਾਈ, ਵੱਡੇ ਭਾਗਾਂ ਦੇ ਨਾਲ ਰੱਬ ਦੇ ਪਿਆਰਿਆਂ ਦੀ ਸੰਗਤ ਪ੍ਰਾਪਤ ਹੁੰਦੀ ਹੈ। ਬੜ ਭਾਗੀ ਹਰ ਸੰਗਤ ਪਾਵੈ, ਭਾਗਹੀਨ ਪਰਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀ। ਵੱਡੇ ਭਾਗਾਂ ਦੇ ਨਾਲ ਰੱਬ ਦੇ ਪਿਆਰਿਆਂ ਦੀ ਸੰਗਤ ਨਸੀਬ ਹੁੰਦੀ ਹੈ। ਇਸੇ ਕਰਕੇ ਸਤਿਗੁਰ ਕਹਿੰਦੇ ਸਾਨੂੰ ਵਿਦਵਾਨ ਲੋਕਾਂ ਨੇ ਜਿਹੜੀ ਅਰਦਾਸ ਬਣਾ ਕੇ ਦਿੱਤੀ ਨਾ, ਉਹਦੀਆਂ ਅੰਤਲੀਆਂ ਪੰਕਤੀਆਂ ਵਿੱਚ ਵੀ ਇਹੀ ਪੁਕਾਰ ਕੀਤੀ ਕਿ ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ। ਮਾਲਕਾ, ਐਸੇ ਰੂਹਾਂ ਦੇ ਨਾਲ ਮੇਲ ਕਰਾਈ ਜਿਨ੍ਹਾਂ ਨੂੰ ਮਿਲਣ ਕਰਕੇ ਤੂੰ ਚੇਤੇ ਆਵੇਂ। ਕਿਉਂਕਿ ਜੀਵਨ ਦਾ ਮਕਸਦ ਹੀ ਇਹ ਹੈ ਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਵਰੀਆ। ਕੋਈ ਜੁੜਿਆ ਹੋਏ ਹੋਇਆ ਹੋਵੇ ਤੇ ਸਹੀ। ਮਹਾਰਾਜ ਕਹਿੰਦੇ ਆਵੈ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆਂ, ਤੇਰੇ ਪਿਆਰਿਆਂ ਨੂੰ ਦੇਖ ਕੇ ਆਪਣੇ ਆਪ ਰੱਬ ਚੇਤੇ ਆਂਦਾ। ਬੜਭਾਗੀ ਸਾਧ ਸੰਗ ਪ੍ਰਾਪਤ, ਵੱਡੇ ਭਾਗਾਂ ਦੇ ਨਾਲ ਸਾਧ ਸੰਗਤ ਪ੍ਰਾਪਤ ਹੁੰਦੀ, ਭਾਵ ਰੱਬ ਦੇ ਪਿਆਰਿਆਂ ਦੀ ਸੰਗਤ ਮਿਲਦੀ ਆ। ਤੇ ਫਿਰ ਕੀ ਹੁੰਦਾ? ਤਿਨ ਭੇਟਤ ਦੁਰਮਤ ਖੋਈ, ਜਿਨ੍ਹਾਂ ਨੂੰ ਮਿਲਣ ਦੇ ਨਾਲ ਮਾੜੀ ਮੱਤ ਦਾ, ਖੋਟੀ ਮੱਤ ਦਾ ਨਾਸ ਹੋ ਜਾਂਦਾ। ਕਿਉਂਕਿ ਜਿਹੋ ਜਿਹੀ ਕੋਈ ਸੰਗਤ ਕਰਦਾ, ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਜਿਹੋ ਜਿਹੀ ਕੋਈ ਸੰਗਤ ਕਰਦਾ, ਉਹੋ ਜਿਹਾ ਉਹ ਫਲ ਪ੍ਰਾਪਤ ਕਰ ਲੈਂਦਾ। ਤਿਨ ਕੀ ਧੂਰ ਨਾਨਕ ਦਾਸ ਬਾਂਛੈ, ਜਿਨ ਹਰ ਨਾਮ ਹਿਰਦੈ ਪਰੋਈ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਮੈਂ ਕੇਵਲ ਤੈਨੂੰ ਨਹੀਂ ਕਹਿ ਰਿਹਾ, ਉਹ ਭਲਿਆ ਮੈਂ ਵੀ ਇਹੋ ਜਿਹੇ ਰੱਬ ਦੇ ਪਿਆਰਿਆਂ ਦੇ ਚਰਨਾਂ ਦੀ ਧੂੜ ਵਾਂਛਦਾ। ਮੈਂ ਸ਼ਾਇਦ ਇੱਕ ਦਿਨ ਪਹਿਲਾਂ ਵੀ ਬੇਨਤੀ ਕੀਤੀ ਸੀ, ਕਿੰਨੀ ਕੁ ਨਿਮਰਤਾ ਗੁਰੂ ਨਾਨਕ ਦੇ ਘਰ। ਇੱਕ ਗੁਰੂ ਰਾਮਦਾਸ ਮਹਾਰਾਜ ਦਾ ਬਚਨ ਦੀ ਕਥਾ ਇੱਕ ਦਿਨ ਕਰ ਰਿਹਾ ਸਾਂ, ਮੇਰੇ ਰਾਮ ਇਹ ਨੀਚ ਕਰਮ ਹਰ ਮੇਰੇ। ਮੈਂ ਕਿਹਾ ਇੱਥੇ ਗੁਰੂ ਰਾਮਦਾਸ ਮਹਾਰਾਜ ਨੇ ਕਿੱਡਾ ਵੱਡਾ ਜਿਗਰਾ ਰੱਖਿਆ। ਇਹ ਨਹੀਂ ਆਖਿਆ ਮੇਰੇ ਰਾਮ ਨੀਚ ਕਰਮ ਹਰ ਕਿਸੇ ਹੋਰ ਦੇ, ਆਖਿਆ ਮੇਰੇ ਰਾਮ ਨੀਚ ਕਰਮ ਹਰ ਮੇਰੇ। ਮੈਸੇਜ ਸੰਸਾਰ ਨੂੰ ਦਿੱਤਾ, ਸੁਨੇਹਾ ਸੰਸਾਰ ਨੂੰ ਦਿੱਤਾ, ਲੇਕਿਨ ਮੁਖਾਤਬ ਆਪਣੇ ਆਪ ਨੂੰ ਕੀਤਾ। ਕਿੰਨੀ ਨਿਮਰਤਾ ਸਾਧ ਸੰਗਤ। ਅੱਜ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਤਿੰਨ ਕੀ ਧੂਰ ਨਾਨਕ ਦਾਸ ਵਾਂਛੈ। ਉਹ ਭਲਿਆ ਮੈਂ ਵੀ ਤੇ ਰੱਬ ਦੇ ਪਿਆਰਿਆਂ ਦੇ ਚਰਨਾਂ ਦੀ ਧੂੜ ਮੰਗਦਾ, ਜਿਨ ਹਰ ਨਾਮ ਹਿਰਦੈ ਪਰੋਈ, ਜਿਨ੍ਹਾਂ ਨੇ ਆਪਣੇ ਹਿਰਦੇ ਵਿੱਚ ਉਸ ਪ੍ਰਭੂ ਪਰਮਾਤਮਾ ਦਾ ਨਾਮ ਪਰੋ ਕੇ ਰੱਖਿਆ। ਇਹ ਸੀ ਅੱਜ ਦੇ ਪਾਵਨ ਸ਼ਬਦ ਦੇ ਰਾਹੀਂ ਜੋ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸਾਨੂੰ ਤੁਹਾਨੂੰ ਮੈਸੇਜ ਦਿੱਤਾ। ਇਸ ਮੈਸੇਜ ਨੂੰ ਪੱਲੇ ਬੰਨ੍ਹ ਕੇ ਜਾਣਾ। ਸਾਰਾ ਦਿਨ ਹੋਰ ਗੱਲਾਂ ਬੇਸ਼ੱਕ ਭੁੱਲ ਜਾਣ, ਪਰ ਇਹ ਸ਼ਬਦ ਜ਼ਰੂਰ ਚੇਤੇ ਰੱਖਿਓ, ਕਿਉਂਕਿ ਅੰਮ੍ਰਿਤ ਵੇਲੇ ਸਾਨੂੰ ਮੈਸੇਜ ਦਿੱਤਾ ਹੈ। ਇਸ ਮੈਸੇਜ ਨੂੰ ਕਮਾਉਣ ਦਾ ਯਤਨ ਕਰਨਾ। ਨਾ ਸਮੁੱਚਾ ਹੁਕਮਨਾਮਾ ਆਏ ਕੋਈ ਗੱਲ ਨਹੀਂ, ਘੱਟੋ ਘੱਟ ਪਹਿਲੀ ਪੰਕਤੀ ਕਿ ਅਬਿਨਾਸੀ ਜੀਅਨ ਕੋ ਦਾਤਾ ਸਿਮਰਤ ਸਭ ਮਲ ਖੋਈ। ਇਹ ਸਾਰੀ ਬਾਣੀ ਹੀ ਸਿਮਰਨ ਹੈ ਸਾਧ ਸੰਗਤ, ਕੇਵਲ ਵਾਹਿਗੁਰੂ ਮੰਤਰ ਨਹੀਂ। ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਕੋਈ ਵੀ ਪੰਕਤੀ ਜ਼ੁਬਾਨ ਤੇ ਆਂਦੀ ਹੈ ਨਾ, ਉਹਨੂੰ ਬਾਰ-ਬਾਰ ਉਹਦਾ ਸਿਮਰਨ ਬਣਾ ਲਿਓ, ਉਹ ਬਾਣੀ ਨਾਮ ਬਣ ਜਾਂਦੀ ਹੈ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮਗਤ ਮੇਰੀ। ਕਿਉਂਕਿ ਕਿਸੇ ਕਵੀ ਦੀ ਰਚਨਾ ਨਹੀਂ ਹੈ। ਮਰ ਕਹਿੰਦੇ ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਇਹ ਧੁਰ ਕੀ ਬਾਣੀ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਕੋਈ ਪੰਕਤੀ ਕੋਈ ਸ਼ਬਦ ਚੇਤੇ ਆਂਦਾ, ਜਦੋਂ ਕਿਤੇ ਬੈਠੇ ਹੋਈਏ, ਕਿਤੇ ਇਕਾਂਤ ਵਿੱਚ ਬੈਠੇ ਹੋਈਏ, ਕਿੰਨਾ ਸਾਨੂੰ ਦਿਨ ਨੂੰ ਸਮਾਂ ਮਿਲ ਜਾਂਦਾ, ਉਸ ਪੰਕਤੀ ਦਾ, ਉਸ ਸ਼ਬਦ ਦਾ ਜਾਪ ਕਰਨਾ ਸ਼ੁਰੂ ਕਰ ਦੇਣਾ। ਔਰ ਇੱਕ ਗੱਲ ਦਾਅਵੇ ਨਾਲ ਕਹਾਂਗਾ, ਕਿਸੇ ਸ਼ਬਦ ਨੂੰ ਲੈ ਕੇ ਪੜ੍ਹੀ ਜਾਓਗੇ, ਉਹਦੇ ਅਰਥ ਵੀ ਆਣੇ ਸ਼ੁਰੂ ਹੋ ਜਾਣਗੇ।
ਆਪਣੇ ਆਪ ਸ਼ਬਦ ਸਮਝ ਆਣਾ ਸ਼ੁਰੂ ਹੋ ਜਾਏਗਾ। ਜਦੋਂ ਆਪਾਂ ਬਾਣੀ ਤੇ ਜਿਵੇਂ ਜਿਵੇਂ ਲਾਗੇ ਜਾਵਾਂਗੇ, ਤਿਵੇਂ ਤਿਵੇਂ ਬਾਣੀ ਸਮਝ ਆਣੀ ਸ਼ੁਰੂ ਹੋ ਜਾਏਗੀ। ਇਤਨੀਆਂ ਕੁ ਬੇਨਤੀਆਂ ਪ੍ਰਵਾਨ ਜੀ, ਬੇਅੰਤ ਭੁੱਲਾਂ ਹੋ ਜਾਂਦੀਆਂ ਨੇ, ਉਮੀਦ ਹੈ ਆਪ ਜੀ ਬਖਸ਼ ਦੇਵੋਗੇ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸੁਮੇਲ। ਗੱਜ ਕੇ ਫਤਿਹ ਬੁਲਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੋ।